News, views, voices of the global Indian community. India Abroad.
ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਤੋਂ ਅੰਤਰਰਾਸ਼ਟਰੀ ਉਡਾਨਾਂ, ਖਾਸ ਕਰਕੇ ਜਿਹੜੀਆਂ ਕੁਆਲਾਲੰਪੁਰ ਅੰਮ੍ਰਿਤਸਰ ਦਰਮਿਆਨ ਆਪਰੇਟ ਹੋ ਰਹੀਆਂ ਨੇ, ਉਹਦਾ ਬਹੁਤ ਹੀ ਚੰਗਾ ਹੁਲਾਰਾ ਮਿਲਣ ਕਰਕੇ ਮਲੇਸ਼ੀਆ ਏਅਰਲਾਈਨਸ ਨੇ 1 ਅਗਸਤ ਤੋਂ ਹੁਣ ਆਪਣੀ ਜਿਹੜੀ ਫਲਾਈਟ ਹੈ ਕੁਆਲਾਲੰਪੁਰ ਤੋਂ ਅੰਮ੍ਰਿਤਸਰ, ਉਸ ਨੂੰ ਚਾਰ ਤੋਂ ਰੋਜ਼ਾਨਾ, ਹਫ਼ਤੇ 'ਚ ਰੋਜ਼ਾਨਾ ਉਡਾਨ ਜਿਹੜੀ ਹੈ ਉਹ ਕੁਆਲਾਲੰਪੁਰ ਤੋਂ ਅੰਮ੍ਰਿਤਸਰ ਦਰਮਿਆਨ ਆਪਰੇਟ ਹੋਏਗੀ ਤੇ ਇਸ ਨਾਲ ਉਡਾਨਾਂ ਦੀ ਗਿਣਤੀ ਜਿਹੜੀ ਹੈ ਕੁਆਲਾਲੰਪੁਰ ਅੰਮ੍ਰਿਤਸਰ ਦਰਮਿਆਨ ਹੋਰ ਵਧਣ ਜਾ ਰਹੀ ਹੈ, ਜਿਸ ਨਾਲ ਆਸਟ੍ਰੇਲੀਆ, ਨਿਊਜ਼ੀਲੈਂਡ, ਥਾਈਲੈਂਡ, ਸਿੰਗਾਪੁਰ ਤੇ ਸਾਊਥ ਈਸਟ ਏਸ਼ੀਅਨ ਕੰਟਰੀਜ਼, ਜਿਹਨੂੰ ਅਸੀਂ ਦੱਖਣ ਪੂਰਬੀ ਮੁਲਕ ਕਹਿੰਦੇ ਹਾਂ, ਇਹ ਸਾਰੇ ਮੁਲਕਾਂ ਨੂੰ ਮੈਲਬਰਨ, ਸਿਡਨੀ, ਐਡੀਲੇਡ, ਬ੍ਰਿਸਬੇਨ, ਆਕਲੈਂਡ, ਇਹਨਾਂ ਸਾਰੇ ਥਾਵਾਂ ਦੀ ਜਿਹੜੀ ਕਨੈਕਟੀਵਿਟੀ ਹੈ ਹੋਰ ਵਧੇਗੀ। ਏਅਰ ਏਸ਼ੀਆ ਐਕਸ ਜਿਹੜੀ ਹੈ ਉਹ ਵੀ ਮਲੇਸ਼ੀਆ ਏਅਰਲਾਈਨਸ ਦੀ, ਮਲੇਸ਼ੀਆ ਦੀ ਏਅਰਲਾਈਨ ਹੈ, ਲੋ ਕਾਸਟ, ਘੱਟ ਕਿਰਾਏ ਵਾਲੀ ਏਅਰਲਾਈਨ, ਉਹ ਵੀ ਹਫ਼ਤੇ 'ਚ 4 ਦਿਨ, ਅਗਸਤ ਵਿੱਚ 3 ਦਿਨ ਤੇ ਫਿਰ ਸਤੰਬਰ 'ਚ ਮੁੜ ਉਹ 4 ਦਿਨ ਹੋਣ ਜਾ ਰਹੀ ਹੈ। ਇਸੇ ਤਰ੍ਹਾਂ ਹੀ ਬੈਟਿਕ ਏਅਰ ਅਗਸਤ ਵਿੱਚ 2 ਦਿਨ ਤੇ ਫਿਰ ਸਤੰਬਰ ਤੋਂ ਫਿਰ ਉਹ 3 ਦਿਨ। ਸੋ ਇਹਦੇ ਨਾਲ ਹਫ਼ਤੇ ਵਿੱਚ ਤਕਰੀਬਨ 14 ਇੱਕ ਪਾਸੇ ਦੀਆਂ 28 ਉਡਾਨਾਂ ਜਿਹੜੀਆਂ ਹਨ ਉਹ ਕੁਆਲਾਲੰਪੁਰ ਅੰਮ੍ਰਿਤਸਰ ਦਰਮਿਆਨ ਆਪਰੇਟ ਹੋਣਗੀਆਂ। ਜਹਾਜ਼ ਦੀ ਜਿਹੜੀ ਸੀਟਿੰਗ ਕੈਪੈਸਿਟੀ ਆ ਡਿਫਰੈਂਟ ਹੈ, ਪਰ ਨਾਲ ਹੀ ਸਕੂਟ ਜਿਹੜੀ ਸਿੰਗਾਪੁਰ ਏਅਰਲਾਈਨਸ ਦੀ ਕੈਰੀਅਰ ਹੈ ਸਿੰਗਾਪੁਰ ਤੋਂ, ਉਹ ਵੀ ਹਫ਼ਤੇ 'ਚ 5 ਦਿਨ ਆਪਣਾ 340 ਸੀਟਾਂ ਵਾਲਾ ਜਹਾਜ਼ ਆਪਰੇਟ ਕਰਦੀ ਹੈ। ਸੋ ਤਕਰੀਬਨ ਹਫ਼ਤੇ 'ਚ 5000 ਸੀਟਸ ਜਿਹੜੀਆਂ ਨੇ ਉਹ ਕੁਆਲਾਲੰਪੁਰ ਅੰਮ੍ਰਿਤਸਰ ਦਰਮਿਆਨ ਹਨ, ਜਿਸ ਨਾਲ ਵੱਡੀ ਗਿਣਤੀ ਵਿੱਚ ਪੰਜਾਬੀ, ਵੱਡੀ ਗਿਣਤੀ 'ਚ ਪੰਜਾਬੀ ਜਿਹੜੇ ਹਨ ਉਹ ਆਸਟ੍ਰੇਲੀਆ ਨੂੰ, ਇਹਨਾਂ ਸਾਰੇ ਮੁਲਕਾਂ ਨੂੰ ਜਾ ਸਕਦੇ ਹਨ। ਇਹ ਸਾਰਾ ਰਿਸਪਾਂਸ ਜਿਹੜਾ ਹੈ ਉਹ ਚੰਗਾ ਮਿਲਣ ਕਰਕੇ ਹੋਇਆ ਹੈ ਕਿ ਇਹ ਜਿਹੜੀਆਂ ਉਡਾਨਾਂ ਦੀ ਗਿਣਤੀ ਵਧ ਰਹੀਆਂ ਹਨ। ਜੇਕਰ ਅਸੀਂ ਭਾਰਤੀ ਕੈਰੀਅਰਸ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੁਬਈ ਦਰਮਿਆਨ ਜਿਹੜੀਆਂ ਹਨ, ਏਅਰ India ਐਕਸਪ੍ਰੈਸ ਤੇ ਸਪਾਈਸ ਜੈਟ ਦੀਆਂ 28 ਉਡਾਨਾਂ ਹਨ ਟੋਟਲ ਦੁਬਈ। ਸੋ ਹੁਣ ਕੁਆਲਾਲੰਪੁਰ ਦੀਆਂ ਵੀ ਜਿਹੜਾ ਹੈ ਉਹ ਅਕਤੂਬਰ ਦੇ ਐਂਡ ਤੱਕ 28 ਉਡਾਨਾਂ ਜਿਹੜੀਆਂ ਨੇ ਹਫ਼ਤੇ ਦੀਆਂ ਅੰਮ੍ਰਿਤਸਰ ਤੋਂ ਆਪਰੇਟ ਹੋਣਗੀਆਂ। ਅਸੀਂ ਹਮੇਸ਼ਾ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ ਇਹਨਾਂ ਏਅਰਲਾਈਨਸ ਤੱਕ, ਹੋਰਨਾਂ ਤੱਕ ਪਹੁੰਚ ਕਰ ਰਹੇ ਹਾਂ ਤਾਂ ਜੋ ਜਿਹੜੀਆਂ ਏਅਰਲਾਈਨਸ UAE ਦੇ ਕਿਸੇ ਵੀ ਏਅਰਲਾਈਨ ਕੋਲ, ਐਮੀਰੇਟਸ, ਫਲਾਈ ਦੁਬਈ, ਕੋਈ ਏਅਰਲਾਈਨਸ ਇਤਿਹਾਦ ਤੋਂ, ਅਬੂ ਧਾਬੀ ਤੋਂ, ਉਹਨਾਂ ਕੋਲ ਅੰਮ੍ਰਿਤਸਰ ਆਉਣ ਦੀ ਪਰਮਿਸ਼ਨ ਨਹੀਂ ਹੈ ਹਵਾਈ ਸਮਝੌਤਿਆਂ 'ਚ। ਪਰ ਮਲੇਸ਼ੀਆ, ਸਿੰਗਾਪੁਰ, ਵੀਅਤਨਾਮ, ਥਾਈਲੈਂਡ, ਫਿਲੀਪੀਨਸ, ਖਾਸ ਕਰਕੇ ਥਾਈਲੈਂਡ ਦੀਆਂ ਏਅਰਲਾਈਨਸ ਵੀ ਜਿਹੜੀਆਂ ਹਨ, ਉਹਨਾਂ ਤੱਕ ਵੀ ਅਸੀਂ ਪਹੁੰਚ ਕਰ ਰਹੇ ਹਾਂ ਤਾਂ ਜੋ ਬੈਂਕਾਕ ਤੋਂ ਫਲਾਈਟ ਸ਼ੁਰੂ ਹੋ ਸਕੇ ਤੇ ਇਹ ਗਿਣਤੀ ਵੱਧ ਕੇ ਆਉਣ ਵਾਲੇ ਸਰਦੀਆਂ ਦੇ ਮੌਸਮ 'ਚ ਵੱਧ ਤੋਂ ਵੱਧ ਆਸਟ੍ਰੇਲੀਆ ਤੋਂ ਅਸੀਂ ਫਿਰ ਰਿਕੁਐਸਟ ਕਰਦੇ ਹਾਂ ਕਿ ਅੰਮ੍ਰਿਤਸਰ ਨੂੰ ਤਰਜੀਹ ਦਈਏ। ਬਹੁਤ ਹੀ ਇਨਸੀਡੈਂਟ ਆ ਰਹੇ ਹਨ, ਕਿਤੇ ਦਿੱਲੀ ਨੂੰ ਕਿਸੇ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ, ਕੋਈ ਇਨਸੀਡੈਂਟਸ ਹੋ ਰਹੇ ਹਨ, ਰਾਹ 'ਚ ਮੁਸ਼ਕਲ ਹੋਈ ਹੈ। ਇਹ ਪੰਜਾਬ ਦਾ ਸਭ ਤੋਂ ਵੱਡਾ ਏਅਰਪੋਰਟ ਹੈ। ਆਓ ਵੱਧ ਤੋਂ ਵੱਧ ਇੱਥੋਂ travel ਕਰੀਏ। Malaysia airlines, air Asia X, ਬੈਟਿਕ air, ਸਕੂਟ, ਇਹਨਾਂ ਸਾਰਿਆਂ ਤੇ ਆਸਟ੍ਰੇਲੀਆ ਜਾਣ ਦੀ ਵੀ ਆਪਸ਼ਨ, ਬਹੁਤ ਵਿਕਲਪ ਹਨ। ਨਾਲ ਹੀ ਬਾਰ-ਬਾਰ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰ ਰਹੇ ਹਾਂ। ਅਸੀਂ ਪੜ੍ਹਿਆ ਹੈ ਕਿ ਹਰਿਆਣੇ ਵਿੱਚ ਜਾਂ ਕਿਤੇ ਹੋਰ ਰਸਤੇ 'ਚ ਸਿਕਿਉਰਿਟੀ ਨਾ ਹੋਣ ਕਰਕੇ ਕਈਆਂ ਦੇ ਲੁੱਟਾਂ ਖੋਹਾਂ ਵੀ ਹੋਈਆਂ ਹਨ, ਪਰ ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਵੀ ਜਿਹੜੀ ਹੈ ਰਸਤੇ 'ਚ ਏਅਰਪੋਰਟ ਦੇ ਆਲੇ ਦੁਆਲੇ ਜਾਂ ਹੋਰ ਅੱਗੇ ਸਾਰੀ ਸੁਰੱਖਿਆ ਵਧਾਈ ਜਾਵੇ। ਨਾਲ ਹੀ ਬੱਸ ਸੇਵਾ ਜਲਦੀ ਤੋਂ ਜਲਦੀ ਬਾਕੀ ਸ਼ਹਿਰਾਂ ਤੋਂ ਸ਼ੁਰੂ ਕੀਤੀ ਜਾਵੇ। ਆਓ ਇਸੇ ਤਰ੍ਹਾਂ ਅੰਮ੍ਰਿਤਸਰ ਨੂੰ ਤਰਜੀਹ ਦਈਏ। ਪੰਜਾਬ ਦੀ ਆਰਥਿਕਤਾ, ਇਕਨੋਮੀ, ਵੱਡਾ ਹੱਥ ਇਹਦੇ 'ਚ ਹਵਾਈ ਅੱਡੇ ਦਾ ਹੁੰਦਾ ਹੈ। ਵੱਧ ਤੋਂ ਵੱਧ ਪੈਸੰਜਰ ਪੰਜਾਬ ਨੂੰ ਆਉਣਗੇ ਤੇ ਹੋਰ EMPLOYMENT generate ਹੋਏਗੀ। ਆਓ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ travel ਕਰੀਏ, ਇੱਥੇ ਹੀ ਉਤਰੀਏ, ਇੱਥੋਂ ਹੀ ਜਾਈਏ ਪੰਜਾਬ ਤੋਂ ਹੀ, ਤਾਂ ਜੋ ਅਸੀਂ ਪੰਜਾਬ ਨੂੰ ਹੋਰ ਖੁਸ਼ਹਾਲ ਬਣਾ ਸਕੀਏ। ਬਹੁਤ ਬਹੁਤ ਧੰਨਵਾਦ।